ਜਿਹੜੇ ਇਲਜ਼ਾਮਾਤ ਮੇਰੇ ਤੇ ਲੱਗੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਮੈਂ ਫਲਾਨੀ ਜਗ੍ਹਾ ਤੇ ਇਸ ਤਰ੍ਹਾਂ ਕੀਤਾ, ਮੈਂ ਬਾਬਿਆਂ ਦੇ ਡੇਰੇ ਦੇ ਵਿੱਚ ਗੁਰੂ ਮਹਾਰਾਜ ਦੀ ਤੋਹੀਨ ਕੀਤੀ, ਮੈਂ ਸਟੇਜ ਦੇ ਉੱਤੇ, ਮੰਚ ਦੇ ਉੱਤੇ ਮੇਰੇ ਲਈ ਮੁਰਦਾਬਾਦ ਬੁਲਾ ਰਹੇ ਸੀ ਲੋਕ, ਮੈਥੋਂ ਕੁਝ ਬੋਲਿਆ ਗਿਆ ਔਰ ਪੰਜਾਬੀ ਜ਼ੁਬਾਨ ਬਾਰੇ ਮੈਂ ਕੁਝ ਗੱਲ ਹੋਰ ਕਹਿਣੀ ਚਾਹੁੰਦਾ ਸੀ, ਸਮਝ ਕੁਝ ਹੋਰ ਗਏ। ਇਹ ਅਲੱਗ-ਅਲੱਗ ਜਿੰਨੇ ਵੀ ਤੁਸੀਂ ਬੋਲੇ ਆ, ਜਿਹਦੇ ਲਈ ਵੀ, ਜਿਹਦਾ ਵੀ ਮੇਰੇ ਕੋਲੋਂ ਦਿਲ ਦੁਖਿਆ ਹੋਵੇ, ਜਿਸ ਮੇਰੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਬੋਲ ਨਾਲ ਕਿਸੇ ਦੀ ਰੂਹ ਹਰਟ ਹੋਈ ਹੋਵੇ, ਤਕਲੀਫ ਹੋਈ ਹੋਵੇ, ਮੈਂ ਉਹਨਾਂ ਸਾਰਿਆਂ ਲਈ ਸ਼ਮਾ ਦਾ ਯਾਚਕ ਹਾਂ ਔਰ ਮੈਂ ਮਾਫੀ ਮੰਗਦਾ ਉਹਨਾਂ ਸੱਜਣਾ ਬੇਲੀਆਂ ਤੋਂ, ਕਿਉਂਕਿ ਮੇਰੇ ਨਾਲ ਮੇਰੇ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਚੜ੍ਹਾਇਆ ਬਾਬਾ ਜੀ। ਅੱਜ ਮੇਰੇ ਅੱਜ ਮੇਰੇ ਉਸ ਮੁਕਾਮ ਨੂੰ ਮਤਲਬ ਇਸ ਤਰ੍ਹਾਂ ਕੋਈ ਸੋਚ ਕੇ ਮੇਰੇ ਤੇ ਕੋਈ ਲਗਾਵੇ ਤੇ ਮੈਂ ਸੋਚਦਾ ਕਿ ਮੈਨੂੰ ਮੈਨੂੰ ਵੀ ਤਕਲੀਫ ਹੋਈ ਸੀ, ਬਹੁਤ ਤਕਲੀਫ ਹੋਈ ਸੀ ਮੈਨੂੰ, ਹਰ ਚੀਜ਼ ਲਈ ਤਕਲੀਫ ਹੋਈ ਸੀ ਕਿ ਜਦੋਂ ਕਿ ਮੈਂ ਗੁਰੂ ਸਾਹਿਬ ਬਾਰੇ ਹੀ ਗਾਇਆ। ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ, ਲੱਖਾਂ ਤੇ ਕਰੋੜਾਂ ਵਾਰੀ ਤੈਨੂੰ ਪ੍ਰਣਾਮ, ਸੌ ਸੌ ਵਾਰੀ ਚੁੰਮਾਂ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੂੰ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਪਿਤਾ ਵਾਰ, ਪੁੱਤ ਵਾਰ, ਮਾਂ ਵਾਰ, ਆਪ ਵਾਰ, ਖਾਲਸਾ ਸਜਾਇਆ ਵਾਰ ਸਾਰਾ ਖਾਨਦਾਨ, ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ, ਗਊਆਂ ਤੇ ਗਰੀਬਾਂ ਤੂੰ ਨਿਮਾਣਿਆਂ ਦਾ ਮਾਣ, ਮੈਂ ਤੇ ਗਰੀਬ ਤੇਰੇ ਦਾਸਾਂ ਦਾ ਵੀ ਦਾਸ ਹਾਂ, ਭੁੱਲਾਂ ਚੁੱਕਾਂ ਮਾਫ ਕਰੀਂ ਸਾਹਿਬ ਮਿਹਰਬਾਨ। ਤੋ ਮੈਂ ਤਾਂ ਉਹਨੇ ਜੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਤਾਂ ਉਹਨਾਂ ਦੇ ਸ਼ਿਸ਼ਾਂ ਤੋਂ, ਉਹਨਾਂ ਦੇ ਸਾਰੇ ਸਿੱਖ ਨੁਮਾਇੰਦਗੀ ਕਰਨ ਵਾਲੇ ਜਿੰਨੇ ਵੀ ਜਿੱਥੇ ਵੀ ਜਿੱਥੇ ਵੀ ਬੈਠੇ ਨੇ, ਸਾਰੇ ਉਹਨਾਂ ਸੱਜਣਾ ਤੋਂ ਮਾਫੀ ਮੰਗਦਾ। ਮੇਰੀ ਹੱਥ ਜੋੜ ਕੇ ਮਾਫੀ ਹੈ ਕਿ ਇਹਨਾਂ ਚੀਜ਼ਾਂ ਨੂੰ ਮੈਂ ਤਾਂ ਸੋਚਿਆ ਯਾਰ ਭੁੱਲ ਗਏ ਹੋਣਗੇ ਯਾਰ। ਪੰਜਾਬੀਆਂ ਦੇ ਵੱਡੇ ਦਿਲ ਨੇ, ਫਰਾਖ ਦਿਲ ਨੇ ਬਾਬਾ ਜੀ, ਵੱਡੀਆਂ ਵੱਡੀਆਂ ਚੀਜ਼ਾਂ ਮਾਫ ਕਰ ਦਿੱਤੀਆਂ ਬਾਬਾ ਜੀ। ਮੈਂ ਸੋਚਿਆ ਯਾਰ ਇੱਕ ਗੱਲ ਤੇ ਅੜੇ ਬੈਠੇ ਯਾਰ, ਇਹ ਜ਼ਿੱਦ ਪੰਜਾਬੀਆਂ ਲਈ ਚੰਗੀ ਨਹੀਂ, ਸਾਡੇ ਸਾਰਿਆਂ ਲਈ, ਕਿਸੇ ਲਈ ਵੀ ਨਹੀਂ ਅੱਛੀ। ਪੰਜਾਬੀ ਕਲਚਰ, ਮਾਂ ਬੋਲੀ ਦੀ ਸੇਵਾ ਕਰਦੇ ਕਰਦੇ ਮੈਂ ਇੱਥੋਂ ਤੱਕ ਅੱਪੜਿਆ। ਮੈਂ ਕੀ ਸੇਵਾ ਕਰਨੀ ਸੀ, ਮਾਂ ਬੋਲੀ ਨੇ ਮੇਰੀ ਸੇਵਾ ਕੀਤੀ ਹੈ ਕਿ ਜੋ ਕੁਝ ਦਿੱਤਾ ਮੈਂ ਮਾਂ ਬੋਲੀ ਦਾ ਖੱਟਿਆ ਖਾ ਰਿਹਾ। ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਂਢੀਆਂ ਖਿਲਾਰੀ ਫਿਰੇ ਬੁੱਲ੍ਹੇ ਦੀਏ ਕਾਫੀਏ ਨੀ, ਕਿਹਨੇ ਤੇਰਾ ਲਾ ਲਿਆ ਸ਼ਿੰਗਾਰ। ਮੈਂ ਤਾਂ ਬੋਲ ਬੋਲਿਆ, ਬੇਅਦਬੇ ਬੇਕਦਰਾਂ ਨੇ ਕਦ ਕਦ ਕਦਰ ਕਿਸੇ ਦੀ ਪਾਈ, ਆਪਣੀ ਮਾਂ ਨੂੰ ਨੰਗਿਆਂ ਕਰਕੇ ਲੱਗ ਪਏ ਖਾਣ ਕਮਾਈ, ਪੁੱਤਾਂ ਨੂੰ ਪੜ੍ਹਾ ਕੇ ਅੰਗਰੇਜ਼ੀ ਕਹਤੇ ਕਹਦੇ ਅਸੀਂ ਤੇਰੀ ਚਿਖਾ ਕਰੀ ਬੈਠੇ ਆਂ ਤਿਆਰ। ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ। ਵਾਰਸ ਬੁੱਲ੍ਹੇ ਸ਼ਾਹ ਹੁਸੈਨ ਜਿਹੇ, ਹਾਸ਼ਮ ਕਾਦਰ ਯਾਰਾਂ, ਘਰ ਘਰ ਵਿੱਚ ਤੈਨੂੰ ਅਦਬ ਬਖਸ਼ਿਆ ਸ਼ਾਇਰਾਂ ਤੇ ਫਨਕਾਰਾਂ। ਸੰਨ ਸੰਤਾਲੀ ਵਿੱਚ ਹੋਇਆ ਅਧਰੰਗ ਤੈਨੂੰ, ਫੇਰ ਨਾ ਤੂੰ ਹੋਈ ਪੱਬਾਂ ਭਾਰ।
ਹਾਏ ਹਾਏ।
ਮੇਰੇ ਸਾਈਂ। ਮੈਂ ਐਸੇ ਮੈਂ ਇਸ ਦੁਖਾਂਤ ਤੋਂ ਮਾਫੀ ਚਾਹੁੰਦਾ।
ਔਰ ਤੁਸੀਂ ਆਪਣੀ ਗਾਇਕੀ ਮਿੱਠੇ ਜਵਾਬ ਦਿੱਤੇ।
ਭੁੱਲਾਂ ਬੜੇ ਬੜੇ ਵੱਡਿਆਂ ਤੋਂ ਹੋਈਆਂ ਬਾਬਾ। ਐਸਾ ਕਿਹੜਾ ਬੰਦਾ ਜਿਹੜਾ ਜਿਹਨੇ ਗੁਨਾਹ ਨਹੀਂ ਕੀਤਾ, ਕੋਈ ਪਾਪ ਨਹੀਂ ਕੀਤਾ, ਕੋਈ ਕੋਈ ਸਾਫ਼ ਸੁੱਚਾ ਆਦਮੀ ਕੋਈ ਵੀ ਨਹੀਂ ਹੋਏਗਾ। ਕਈਆਂ ਦੇ ਅੰਦਰ ਛੁਪੇ ਹੋਏ ਨੇ, ਕਈਆਂ ਦੇ ਬਾਹਰ ਛੁਪੇ ਹੋਏ। ਪਰ ਕੋਈ ਕੋਈ ਹਸਤੀ ਨੂੰ ਜਿੱਥੋਂ ਤੁਸੀਂ ਪਹੁੰਚਾ ਦਿੰਦੇ ਹੋ, ਫਿਰ ਉਸ ਤੋਂ ਤੁਸੀਂ ਉਮੀਦ ਨਹੀਂ ਰੱਖਦੇ ਕਿ ਯਾਰ ਇਹ ਕੋਈ ਇਸ ਤਰ੍ਹਾਂ ਸ਼ਬਦ ਬੋਲੇ। ਪਰ ਆਫਟਰ ਆਲ ਮੈਂ ਵੀ ਇਨਸਾਨ ਹਾਂ ਯਾਰ। ਕੋਈ ਮੇਰੀ ਮਾਂ ਨੂੰ ਗਾਲ ਕੱਢੇ, ਮੇਰੀ ਮਾਂ ਨੂੰ ਗੱਦਾਰ ਕਹਵੇ, ਤੇ ਮੇਰੇ ਅੰਦਰ ਦਾ ਕੋਈ ਇਨਸਾਨ, ਕੋਈ ਜ਼ਮੀਰ ਨਹੀਂ ਜਾਗੇਗੀ ਬਾਬਾ ਜੀ? ਮੈਂ ਕੁਝ ਬੋਲੂੰਗਾ ਨਹੀਂ?
ਜੀ।
ਉਹ ਮੇਰੇ ਲਈ ਮੁਰਦਾਬਾਦ ਬੁਲਾਈ ਜਾਣ, ਮੇਰੇ ਸਾਈਂ ਨੂੰ ਗਾਲਾਂ ਕੱਢ ਰਹੇ ਨੇ, ਮੇਰੀ ਮਾਈ ਨੂੰ ਗਾਲਾਂ ਕੱਢੀਆਂ ਨੇ ਯਾਰ। ਮੇਰੀ ਮਾਈ ਨੂੰ, ਮੈਨੂੰ ਕਿਹਾ ਗੁਰਦਾਸ ਨੂੰ ਜੰਮਣ ਵਾਲੀ ਮਾਂ ਗੱਦਾਰ ਹੈ।
ਗੁਰਦਾਸ ਮਾਨ ਜੀ, ਤੁਹਾਡੀ ਮਾਫੀ ਤੋਂ ਬਾਅਦ ਇਹ ਸਾਰੀਆਂ ਸ਼ੈਵਾਂ, ਜਦੋਂ ਤੁਸੀਂ ਇਹ ਕਹਿ ਤਾ ਕਿ ਜੋ ਹੋਇਆ ਉਹਦੀ ਵੀ ਮਾਫੀ, ਜੋ ਨਹੀਂ ਹੋਇਆ ਉਹਦੀ ਵੀ ਮਾਫੀ, ਮੇਰਾ ਖਿਆਲ ਹੈ ਫਿਰ ਦਲੀਲਾਂ
ਫਿਰ ਵੀ ਮਤਲਬ ਮੈਨੂੰ ਅ- ਅਜੀਬ ਲੱਗਦਾ ਨੇ ਕਈ ਵਾਰੀ ਯਾਰ। ਹਾਂਜੀ, ਮੈਂ ਮਾਫੀ ਮੰਗ ਲਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਹਰ ਇੱਕ ਇਨਸਾਨ ਦੇ ਵਿੱਚ ਤੁਸੀਂ ਪੁੱਛੋ ਕਿਸੇ ਤੋਂ ਕਿ ਯਾਰ ਤੂੰ ਐਸਾ, ਜਦੋਂ ਤੇਰੇ ਨਾਲ ਕੋਈ ਇਹ ਗੱਲ ਹੋ ਜੇ ਤਾਂ ਤੂੰ ਕੀ ਕਰੇਂਗਾ?
ਜੀ, ਇਹ ਸਵਾਲ
ਜੋ ਮੇਰੀ ਥਾਂ ਮੇਰੀ ਥਾਂ ਤੇ ਉਹ ਕੋਈ ਹੁੰਦੇ, ਮੈਨੂੰ ਗੋਲੀ ਮਾਰ ਦਿੰਦੇ। ਕੋਈ ਵੀ ਬੰਦਾ, ਜੇ ਮੈਂ ਕਿਸੇ ਦੀ ਮਾਂ ਨੂੰ ਗਾਲ ਕੱਢਾਂ ਤੇ ਮੈਨੂੰ ਗੋਲੀ ਵੱਜ ਸਕਦੀ ਹੈ। ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ।
ਵਾਹ ਵਾਹ। ਹੁਣ ਇਹ ਜਿਹੜੇ
ਮੈਂ ਪੰਜ ਸਿਰਾਂ ਦੇ ਬਦਲੇ ਸਿਰ ਦਸਤਾਰ ਪੰਜਾਬੀ ਏ, ਮੇਰਾ ਯਾਰ ਪੰਜਾਬੀ ਏ, ਮੇਰਾ ਪਿਆਰ ਪੰਜਾਬੀ ਏ ਯਾਰ।
ਵਾਹ ਵਾਹ।
ਮੈਂ ਮੁਨਕਰ ਨਹੀਂ ਹੋ ਸਕਦਾ ਇਸ ਤੋਂ ਬਾਬਾ, ਔਰ ਨਾ ਮੇਰੇ ਸੱਜਣ ਬੇਲੀ ਜਿਹੜੇ ਮੇਰੇ ਨਾਲੋਂ ਨਾਰਾਜ਼ ਵੀ ਆ, ਉਹ ਵੀ ਨਹੀਂ ਮੁਨਕਰ ਹੋ ਸਕਦੇ ਕਿ ਗੁਰਦਾਸ ਨੇ ਕਦੇ ਮਾੜਾ ਲਿਖਿਆ ਹੀ ਆ, ਨਾ ਮਾੜਾ ਕਿਸੇ ਨੂੰ ਕਿਹਾ ਹੈ। ਜੇ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਗਈ ਹੋਵੇ ਸਹਿਜ ਦੇ ਵਿੱਚ, ਜਾਣੇ ਅਣਜਾਣੇ ਵਿੱਚ ਵੀ ਹੋਈ ਹੋਵੇ ਭੁੱਲ, ਮੈਂ ਮੇਰੇ ਸੁਪਨੇ ਦੇ ਵਿੱਚ ਵੀ ਮੈਥੋਂ ਗੁਸਤਾਖੀ ਹੋਵੇ, ਮੈਂ ਮਾਫੀ ਚਾਹੁੰਦਾ।